ਹਾਂਜੀ ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਹੋਵੋਗੇ। ਸੋ ਦੋਸਤੋ, ਅੱਜ ਜੋ ਵੀਡੀਓ ਅਸੀਂ ਬਣਾ ਰਹੇ ਹਾਂਗੇ, ਉਹ ਉਸ ਪ੍ਰੋਡਕਟ ਦੀ ਆ ਜਿਹੜੇ ਪ੍ਰੋਡਕਟ ਅਸੀਂ ਕੁਝ ਦਿਨ ਪਹਿਲਾਂ ਇਹਦੀ ਵੀਡੀਓ ਅਪਲੋਡ ਕੀਤੀ ਸੀਗੀ ਤੇ ਆਪਣੇ ਕਿਸਾਨ ਭਰਾਵਾਂ ਨੇ ਇਹ ਪ੍ਰੋਡਕਟ ਵਰਤਿਆ, ਜਿਹਦੇ ਰਿਜ਼ਲਟ ਤੋਂ ਕਿਸਾਨ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਮਤਲਬ ਸੰਤੁਸ਼ਟ ਨਜ਼ਰ ਆਏ, ਖੁਸ਼ ਨਜ਼ਰ ਆਏ ਵੀ ਇਹਦਾ ਬਹੁਤ ਸੋਹਣਾ ਰਿਜ਼ਲਟ ਆਇਆ। ਸੋ ਪ੍ਰੋਡਕਟ ਦਾ ਨਾਮ ਹੈਗਾ ਦੋਸਤੋ ਬਰਜਿਸਟਾ। ਬਰਜਿਸਟਾ product Mankind Agrotech Private Limited India company ਦਾ ਜਿਹੜਾ ਹੈਗਾ ਗਾ। ਇਸ ਦਾ ਰਿਜ਼ਲਟ ਗੋਭ ਦੀ ਸੁੰਡੀ, ਪੱਤਾ ਲਵੇਟ, ਦੋਨਾਂ ਸੁੰਡੀਆਂ ਨੂੰ ਕੰਪਲੀਟਲੀ ਤੌਰ ਤੇ ਖਤਮ ਕਰਦਾ ਗਾ। ਤੇ ਜੇ ਦਿਨਾਂ ਦੀ ਗੱਲ ਕਰੀਏ, ਸੋ ਦੋਸਤੋ, ਇਹਦਾ ਅਸੀਂ 20 ਤੋਂ 25 ਦਿਨ ਦਾ ਰਿਜ਼ਲਟ ਹੁਣ ਤੱਕ ਜਿਹੜਾ ਉਹ ਦੇਖ ਚੁੱਕੇ ਆ। ਹਲੇ ਮਤਲਬ ਉਹ ਵਾਹਣਾਂ ਦੇ ਵਿੱਚ ਹਲੇ ਕਿਤੇ ਵੀ ਸੁੰਡੀ ਨਹੀਂ ਹੈਗੀ। ਉਮੀਦ ਆ ਵੀ ਸ਼ਾਇਦ ਇਹ ਮਹੀਨੇ ਨੂੰ ਜਿਹੜਾ ਹੈਗਾ ਗਾ ਕ੍ਰਾਸ ਕਰ ਜਾਊਗਾ। ਸੋ ਇੱਕ ਵਾਰ ਤੁਹਾਨੂੰ ਬੇਨਤੀ ਆ, ਇਸ ਪ੍ਰੋਡਕਟ ਨੂੰ ਜ਼ਰੂਰ ਵਰਤ ਕੇ ਦੇਖੋ। ਜਿਹਨੇ ਵੀ ਇਸ ਪ੍ਰੋਡਕਟ ਬਾਰੇ ਜਾਣਨਾ, ਇੱਕ ਵਾਰ ਸਾਡੀ ਦੁਕਾਨ ਤੇ ਵਿਜ਼ਿਟ ਜ਼ਰੂਰ ਕਰੋ। ਉਸ ਤੋਂ ਬਾਅਦ ਇਸ ਪ੍ਰੋਡਕਟ ਦਾ ਰਿਜ਼ਲਟ ਇੰਨਾ ਸ਼ਾਨਦਾਰ ਆਇਆ ਕਿ ਸਿਰਾ ਹੀ ਕਰਾਤਾ। ਇਸ ਲਈ ਤੁਸੀਂ ਇੱਕ ਵਾਰ ਸਾਡੀ ਦੁਕਾਨ ਤੇ ਆ ਕੇ ਸਾਨੂੰ ਜ਼ਰੂਰ ਮਿਲੋ। ਆਪਦੇ ਵਾਹਣ ਦੇ ਵਿੱਚ ਜਿਹਦੇ ਵੀ, ਜਿਵੇਂ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖ ਰਹੇ ਹਾਂ ਜਿਹੋ ਜਿਹੇ ਮੌਸਮ ਦੇ ਹਾਲਾਤ ਬਣੇ ਹੋਏ ਨੇ, ਕਿਤੇ ਨਾ ਕਿਤੇ ਪੱਤਾ ਲਵੇਟ ਜਾਂ ਗੋਭ ਵਾਲੀ ਸੁੰਡੀ ਦਾ ਅਟੈਕ ਨਜ਼ਰ ਆ ਰਿਹਾ, ਉੱਥੇ ਦੋਨੋਂ ਸੁੰਡੀਆਂ ਨੂੰ ਕੰਪਲੀਟਲੀ ਤੌਰ ਤੇ ਖਤਮ ਕਰਦਾ। ਥੋੜਾ ਜਿਹਾ ਕੋਸਟਲੀ ਜ਼ਰੂਰ ਆ, ਪਰ ਰਿਜ਼ਲਟ ਇਹਦਾ ਸ਼ਾਨਦਾਰ ਆ। ਓਰੀਜਨਲ ਹੋਣ ਦੀ ਆਪਣੀ 1001% ਗਾਰੰਟੀ ਆ। ਕਿਤੋਂ ਵੀ ਇਹ ਕੋਈ ਡੁਪਲੀਕੇਟ ਸਾਬਤ ਕਰ ਦੇ ਜਾਂ ਟੈਕਨੀਕਲ ਇਹਦੇ ਵਿੱਚ ਘੱਟ ਸਾਬਤ ਕਰ ਦੇ ਤਾਂ ਆਪਾਂ ਦੇਣਦਾਰ ਹਾਂ ਉੱਥੇ। ਨੰਬਰ 2 ਤੇ ਕਿਤੇ ਵੀ ਤੁਹਾਨੂੰ ਸੁੰਡੀ ਦਾ ਅਟੈਕ ਨਜ਼ਰ ਆ ਰਿਹਾ ਤੁਹਾਡੇ ਵਾਹਣ ਦੇ ਉੱਪਰ, ਤਾਂ ਸਾਨੂੰ ਇੱਕ ਵਾਰ ਜ਼ਰੂਰ ਮਿਲੋ ਔਰ ਮਿਲ ਕੇ ਇੱਕ ਵਾਰ ਬਰਜਿਸਟਾ ਨੂੰ ਆਪਦੇ ਵਾਹਣ ਦੇ ਵਿੱਚ ਵਰਤੋ। ਇਸ ਦੇ ਰਿਜ਼ਲਟ ਨੂੰ ਤੁਸੀਂ ਦੇਖਦੇ ਹੋਏ ਅੱਗੇ ਵਾਸਤੇ ਵੀ ਇਹਨਾਂ ਦੇ ਪ੍ਰੋਡਕਟਾਂ ਬਾਰੇ ਜ਼ਰੂਰ ਤੁਸੀਂ ਇੱਕ ਸਮੇਂ ਲਈ ਆਪਦਾ ਧਿਆਨ ਕੇਂਦਰਿਤ ਹੋਊਗਾ ਤੁਹਾਡਾ ਇਸ ਚੀਜ਼ ਦੇ ਉੱਪਰ। ਇੰਨਾ ਸ਼ਾਨਦਾਰ ਰਿਜ਼ਲਟ ਆ। ਸੋ ਵੀਡੀਓ ਵਧੀਆ ਲੱਗੀ ਨੂੰ ਸ਼ੇਅਰ ਕਰਿਓ ਤੇ ਇਦਾਂ ਦੀਆਂ ਦਵਾਈਆਂ ਬਾਰੇ ਜਿੰਨੀ ਕੁ ਸਾਡੇ ਲਈ ਨੌਲੇਜ ਆ, ਤੁਹਾਨੂੰ ਪ੍ਰੋਵਾਈਡ ਸਮੇਂ-ਸਮੇਂ ਸਿਰ ਕਰਵਾਉਂਦੇ ਰਹਾਂਗੇ। ਉਹਨਾਂ ਨੂੰ ਦੇਖਣ ਦੇ ਲਈ ਚੈਨਲ ਨੂੰ ਫੋਲੋ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰਿਓ। ਧੰਨਵਾਦ।